ਅੱਜ Khanna ਪਹੁੰਚੇ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ। ਉਹਨਾਂ ਗਲੀਆਂ 'ਚ ਖੁਦ ਪੈਦਲ ਚੱਲ ਕੇ ਨਰੋਤਮ ਨਗਰ, ਰਤਨਹੇੜੀ ਪੁਲ ਦੇ ਪਾਰ ਵਾਲੀਆਂ ਕਲੋਨੀਆਂ ਵਿੱਚ ਚਿੱਕੜ ਨਾਲ ਭਰੀਆਂ ਗਲੀਆਂ 'ਚ ਗੁਜ਼ਰੇ ਅਤੇ ਘਰਾਂ ਵਿੱਚ ਆਪ ਖੁਦ ਡੇਂਗੂ ਦਾ
ਦੇ ਵਿੱਚ ਜਾ ਕੇ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ ਜੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਇਹ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਕੰਪੇਨ ਕੀਤੀ ਸੀ, ਹਰ ਰਵੀਵਾਰ ਦਸ ਹਫ਼ਤੇ ਦਸ ਵਜੇ ਦਸ ਮਿੰਟ ਸਾਰਿਆਂ ਨੇ ਆਪਣੇ ਆਪਣੇ ਘਰ ਨੂੰ ਜਿਹੜਾ ਹੈਗਾ ਉਹ ਚੈੱਕ ਕਰਨਾ। ਉਹਨਾਂ ਦਾ ਜਿਹੜਾ ਠੰਡੀ ਹਵਾ ਵਾਲਾ, ਜਿਹਨੂੰ ਅਸੀਂ ਡੈਜ਼ਰਟ ਕੂਲਰ ਕਹਿੰਦੇ ਆ, ਉਹਦੇ ਵਿੱਚ ਮੱਛਰ ਦਾ ਜਿਹੜਾ ਡੈਂਗੀ ਦਾ ਲਾਰਵਾ, ਚਿਕਨਗੁਨੀਆ ਦਾ ਲਾਰਵਾ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ Khanna ਪਹੁੰਚੇ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ। ਉਹਨਾਂ ਗਲੀਆਂ 'ਚ ਖੁਦ ਪੈਦਲ ਚੱਲ ਕੇ ਨਰੋਤਮ ਨਗਰ, ਰਤਨਹੇੜੀ ਪੁਲ ਦੇ ਪਾਰ ਵਾਲੀਆਂ ਕਲੋਨੀਆਂ ਵਿੱਚ ਚਿੱਕੜ ਨਾਲ ਭਰੀਆਂ ਗਲੀਆਂ 'ਚ ਗੁਜ਼ਰੇ ਅਤੇ ਘਰਾਂ ਵਿੱਚ ਆਪ ਖੁਦ ਡੇਂਗੂ ਦਾ ਲਾਰਵਾ ਚੈੱਕ ਕੀਤਾ ਅਤੇ ਗਮਲਿਆਂ, ਟਾਇਰਾਂ, ਕੂਲਰ ਜਾਂ ਹੋਰ ਬਰਸਾਤ ਨਾਲ ਡੱਬਿਆਂ 'ਚ ਜਮ੍ਹਾਂ ਪਾਣੀ ਨੂੰ ਮੌਕੇ ਤੇ ਡਲਵਾਇਆ ਅਤੇ ਨਾਲ ਦੀ ਨਾਲ ਦਵਾਈਆਂ ਦੀ ਸਪਰੇਅ ਵੀ ਕਰਵਾਇਆ। ਉਹਨਾਂ ਨਾਲ Khanna ਦੇ ਐਸਡੀਐਮ ਬਲਜਿੰਦਰ ਸਿੰਘ, ਸਿਵਲ ਹਸਪਤਾਲ ਖੰਨਾ ਦੇ ਐਸਐਮਓ ਡਾਕਟਰ ਮਨਿੰਦਰ ਸਿੰਘ ਭਸੀਨ ਅਤੇ ਹੋਰ ਡਾਕਟਰ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਅਤੇ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਅਤੇ ਪੁਲਿਸ ਦੇ ਅਧਿਕਾਰੀ ਮੌਜੂਦ ਸਨ।
ਮੈਂ ਖੁਦ ਹਰ ਸ਼ੁੱਕਰਵਾਰ ਨੂੰ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ ਜੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਇਹ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਕੰਪੇਨ ਕੀਤੀ ਸੀ, ਹਰ ਰਵੀਵਾਰ ਦਸ ਹਫ਼ਤੇ ਦਸ ਵਜੇ ਦਸ ਮਿੰਟ ਸਾਰਿਆਂ ਨੇ ਆਪਣੇ ਆਪਣੇ ਘਰ ਨੂੰ ਜਿਹੜਾ ਹੈਗਾ ਉਹ ਚੈੱਕ ਕਰਨਾ। ਉਹਨਾਂ ਦਾ ਜਿਹੜਾ ਠੰਡੀ ਹਵਾ ਵਾਲਾ, ਜਿਹਨੂੰ ਅਸੀਂ ਡੈਜ਼ਰਟ ਕੂਲਰ ਕਹਿੰਦੇ ਆ, ਉਹਦੇ ਵਿੱਚ ਮੱਛਰ ਦਾ ਜਿਹੜਾ ਡੈਂਗੀ ਦਾ ਲਾਰਵਾ, ਚਿਕਨਗੁਨੀਆ ਦਾ ਲਾਰਵਾ, ਮਲੇਰੀਆ ਦਾ ਲਾਰਵਾ ਉਹਦੇ ਚ ਪੈਦਾ ਹੋ ਜਾਂਦਾ। ਖਾਸ ਕਰਕੇ ਡੈਂਗੀ, ਚਿਕਨਗੁਨੀਆ ਦਾ ਸਾਫ਼ ਪਾਣੀ 'ਚ ਪੈਦਾ ਹੁੰਦਾ। ਤੁਹਾਡੇ ਤੁਹਾਡਾ ਜਿਹੜਾ ਡੈਜ਼ਰਟ ਕੂਲਰ ਹੈ ਉਹਦੇ ਵਿੱਚ, ਕਈਆਂ ਦੇ ਜਿਹੜੇ ਪੁਰਾਣੇ ਫਰਿੱਜਾਂ ਉਹਨਾਂ ਦੇ ਨੀਚੇ ਟਰੇ ਹੁੰਦੀ ਉਹਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੇਖ ਕੇ ਆਇਓ ਮੇਰੇ ਨਾਲ ਵੀ ਜਿਹਦੇ ਘਰ ਦੇ ਵਿੱਚ ਕਿਸੇ ਦੇ ਠੀਕਰਾ ਸੁੱਟਿਆ ਹੋਇਆ, ਕਿਸੇ ਦੇ ਡੱਬਾ ਪਿਆ ਹੋਇਆ, ਕਿਸੇ ਨੇ ਪੰਛੀਆਂ ਲਈ ਕਟੋਰਾ ਰੱਖਿਆ ਹੋਇਆ, ਕਿਸੇ ਨੇ ਕੁੱਤਿਆਂ ਲਈ ਪਾਣੀ ਰੱਖਿਆ ਹੋਇਆ। ਲੋਕ ਗਾਈਆਂ ਵਾਸਤੇ, ਦੂਜੇ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਬਾਹਰ ਖੁਰਲੀਆਂ ਬਣਾ ਦਿੰਦੇ ਆ। ਜਿੱਥੇ ਵੀ ਸਟੈਗਨੈਂਟ ਵਾਟਰ ਹੈ ਉਹਦੇ ਵਿੱਚ ਇਹ ਜਿਹੜਾ ਮੱਛਰ ਹੈ ਇਹ ਪੈਦਾ ਹੁੰਦਾ। ਇਹਦੇ ਤੇ ਕਾਲੇ ਰੰਗ ਦਾ ਮੱਛਰ, ਚਿੱਟੀਆਂ ਚਿੱਟੀਆਂ ਧਾਰੀਆਂ ਹੁੰਦੀਆਂ, ਉਹਨੂੰ ਟਾਈਗਰ ਮੋਸਕੀਟੋ ਵੀ ਕਹਿੰਦੇ ਆ, ਔਰ ਇਹ ਸਾਫ਼ ਪਾਣੀ 'ਚ ਪੈਦਾ ਹੁੰਦਾ ਔਰ ਦਿਨੇ ਕੱਟਦਾ। ਡੈਂਗੀ ਦੇ ਕੇਸਸ ਬਹੁਤ ਹੁੰਦੇ ਸੀਗੇ। ਸਾਡਾ ਪਿਛਲੇ ਸਾਲ ਤਜਰਬਾ ਬਹੁਤ ਅੱਛਾ ਰਿਹਾ। ਅਸੀਂ ਬਾਰਾਂ ਸੌ ਸਾਡੇ ਕੋਲੇ ਪਹਿਲਾਂ ਬਰੀਡਿੰਗ ਚੈੱਕਰ ਹੁੰਦੇ ਸੀ ਤੇ ਅਸੀਂ ਹੁਣ ਜਿਹੜੇ ਹੈਗੇ ਆ ਤੁਹਾਡੇ ਵੀਹ ਹਜ਼ਾਰ ਜਿਹੜੀਆਂ ਆਸ਼ਾ ਵਰਕਰ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਜੀ, ਅਠੱਤੀ ਹਜ਼ਾਰ ਨਰਸਿੰਗ ਸਟੂਡੈਂਟਸ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ। ਉਹ ਬੱਚੇ ਆਪਣਾ ਆਪਣਾ ਘਰ ਵੀ ਸਾਡੀ ਕੰਪੇਨ ਦਾ ਹਿੱਸਾ ਵੀ ਬਣਦੇ ਆ, ਜਿਹੜੇ ਉਹਨਾਂ ਦੀ ਟ੍ਰੇਨਿੰਗ ਦਾ ਪਾਰਟ ਹੈ ਇਹ। ਤੇ ਮੈਂ ਸਾਰੇ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ, ਸਾਰੇ ਜਿਹੜੇ ਵੀ ਮੇਰਾ ਵੀਡੀਓ ਦੇਖਣਗੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਕਿਤੇ ਵੀ ਪਾਣੀ ਖੜਾ, ਹੁਣ ਮੈਂ ਜਿੰਨੇ ਘਰਾਂ 'ਚ ਗਿਆ ਸਾਰਿਆਂ ਨੇ ਕਬਾੜ ਸੁੱਟਿਆ ਹੋਇਆ ਬਾਹਰ, ਕਬਾੜ ਦੇ ਵਿੱਚ ਪਾਣੀ ਖੜਾ ਹੋਇਆ, ਕਿਸੇ ਦੇ ਗਮਲੇ ਦੇ ਵਿੱਚ, ਕਿਸੇ ਦੇ ਕੋਈ ਆਈਸਕ੍ਰੀਮ ਦਾ ਡੱਬਾ ਸੁੱਟਿਆ ਹੋਇਆ, ਕਿਸੇ ਦੇ ਲਿਫਾਫੇ ਦੇ ਉੱਤੇ, ਉਹਨਾਂ ਸਾਰਿਆਂ ਦੇ ਵਿੱਚ ਡੈਂਗੀ ਪੈਦਾ ਹੋ ਰਿਹਾ। ਜੇ ਹਰ ਘਰ ਦੇ ਵਿੱਚ ਡੈਂਗੀ ਦਾ ਲਾਰਵਾ ਹੋਏਗਾ ਤਾਂ ਡੈਂਗੀ ਫੈਲੇਗਾ। ਫਿਰ ਕਈ ਵਾਰੀ ਹੈਮਰੇਜਿਕ ਡੈਂਗੀ ਆ, ਜਿਹਦੇ ਨਾਲ ਬਲੱਡ ਦੇ ਵਿੱਚ ਜਿਹੜਾ ਸਾਨੂੰ ਪਲੇਟਲੈਟਸ ਦੀ ਲੋੜ ਪੈਂਦੀ ਆ, ਬੜਾ ਮਹਿੰਗਾ ਇਲਾਜ ਹੁੰਦਾ। ਸਰਕਾਰ ਇਲਾਜ ਫ੍ਰੀ ਕਰਦੀ ਆ, ਸਾਰਾ ਬੰਦੋਬਸਤ ਕਰਦੀ ਆ, ਪਰ ਕਸ਼ਟ ਤਾਂ ਹੁੰਦਾ ਨਾ ਜੀ। ਕਈ ਵਾਰੀ ਜਾਨ ਨੂੰ ਵੀ ਖਤਰਾ ਹੋ ਜਾਂਦਾ, ਈਵਨ ਕਈ ਵਾਰੀ ਡਾਕਟਰਸ ਜਿਹੜੇ ਹੈਗੇ ਆ ਉਹ ਵਿਚਾਰੇ ਵਿਕਟਮ ਹੋ ਜਾਂਦੇ ਆ ਜਿਹੜੇ ਲੋਕਾਂ ਦੀ ਸੇਵਾ ਕਰਦੇ ਕਰਦੇ। ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਪਿਛਲੀ ਵਾਰੀ ਸਾਡੇ ਪੰਜਾਹ ਪਰਸੈਂਟ ਕੇਸਸ ਘਟੇ ਸੀਗੇ, ਇਸ ਵਾਰੀ ਅਸੀਂ ਵੀਹ ਹਜ਼ਾਰ ਆਸ਼ਾ ਵਰਕਰਸ, ਅਠੱਤੀ ਹਜ਼ਾਰ ਨਰਸਿੰਗ ਸਟੂਡੈਂਟਸ ਔਰ ਹੁਣ ਪੰਜਾਬ ਦੇ ਸਕੂਲਾਂ ਦੇ ਜਿੰਨੇ ਟੀਚਰਸ ਹੈ ਉਹਨਾਂ ਸਾਰਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਟੀਚਰਸ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ, ਆਪਣਾ ਆਪਣਾ ਘਰ ਚੈੱਕ ਕਰਨਗੇ। ਬੱਚਿਆਂ ਨੇ ਸਿਰਫ ਆਪਣਾ ਘਰ ਚੈੱਕ ਕਰਨਾ ਜਾਂ ਆਪਣੇ ਚਾਚੇ ਦਾ, ਤਾਏ ਦਾ, ਭੂਆ ਦਾ, ਮਾਸੀ ਦਾ ਘਰ ਚੈੱਕ ਕਰ ਸਕਦੇ ਆ। ਔਰ ਜਿਹੜਾ ਬੱਚਾ ਚਾਹੇ ਉਹ ਨਰਸਿੰਗ ਸਟੂਡੈਂਟ ਹੋਵੇ, ਸਕੂਲ ਦਾ ਸਟੂਡੈਂਟ ਹੋਵੇ, ਕਾਲਜ ਦਾ ਸਟੂਡੈਂਟ ਹੋਵੇਗਾ, ਉਹਨਾਂ ਨੂੰ ਸਪੈਸ਼ਲ ਜਿਹੜੇ ਹੈਗੇ ਆ ਮਾਰਕਸ ਦਿੱਤੇ ਜਾਣਗੇ, ਉਹਨਾਂ ਦੀ ਇੰਟਰਨਲ ਅਸੈਸਮੈਂਟ ਦੇ ਵਿੱਚ ਉਹਨਾਂ ਨੂੰ ਕ੍ਰੈਡਿਟ ਪੁਆਇੰਟਸ ਦਿੱਤੇ ਜਾਣਗੇ। ਤੇ ਇਹਦੇ ਨਾਲ ਆਪਾਂ ਜਿਹੜਾ ਪੰਜਾਬ ਨੂੰ ਆਪਾਂ ਬਹੁਤ ਇੱਕ ਜਿਹੜੀ ਹੈਗੀ ਆ ਜਿਹੜੀ ਅਵੋਇਡੇਬਲ ਆਪਾਂ, ਚਾਹੇ ਉਹ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ।
ਚਾਹੇ ਉਹ ਜਿਹੜੀਆਂ ਤੁਹਾਡੀਆਂ ਗੰਦੇ ਪਾਣੀ ਨਾਲ ਫ- ਅ, ਫੈਲਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਕਾਫੀ ਕਾਫੀ ਹੱਦ ਤੱਕ ਅਸੀਂ ਬਚ ਸਕਦੇ ਆ। ਤੇ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਜਿਹੜੀ ਸਰਕਾਰ ਦੀ ਕੈਂਪੇਨ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕਰਾਈ ਸੀ ਔਰ ਮੈਂ ਇਹਨੂੰ ਆਪਣੀ ਤਨਦੇਹੀ ਨਾਲ ਕਰਦਾ। ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਆਪਾਂ ਹਰ ਸ਼ੁੱਕਰਵਾਰ ਸਵੇਰੇ ਘੰਟਾ ਡੇਢ ਘੰਟਾ ਲਾਈਏ, ਆਪਣਾ ਘਰ ਚੈੱਕ ਕਰੀਏ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਸਿਵਲ ਸਰਜਨ ਸਾਹਿਬ ਖੜੇ ਆ, ਐਸਐਮਓ ਆ, ਐਸਡੀਐਮ ਆ, ਕਿ ਆਪਾਂ ਹਰ ਵਾਰਡ ਵਾਈਜ਼, ਤੁਹਾਡੇ ਵਾਰਡ ਹੋਣਗੇ ਇੱਥੇ, ਠੀਕ ਹੈ ਜੀ, ਜਾਂ ਮਹੱਲਾ ਵਾਈਜ਼ ਜਿਹੜਾ ਹੈਗਾ, ਉਸ ਤੋਂ ਵੀ ਅੰਦਰ ਜਿਹੜਾ ਵਾਰਡ ਦੇ ਵਿੱਚ ਕਈ ਮਹੱਲੇ ਹੋ ਸਕਦੇ ਆ, ਮਹੱਲਾ ਵਾਈਜ਼ ਸਿਹਤ ਕਮੇਟੀਆਂ ਬਣਾਓ ਤੁਸੀਂ। ਅਸੀਂ ਹੁਣ ਜਿਸ ਤਰ੍ਹਾਂ ਤੁਹਾਡੇ ਹੋਰ ਵੀ ਬਹੁਤ ਸਾਰੇ ਕੰਮ ਹੈ, ਅਸੀਂ ਜਿੰਨੀਆਂ ਤੁਹਾਨੂੰ ਸਿਹਤ ਸਹੂਲਤਾਂ ਸਾਰੀਆਂ ਦੇਵਾਂਗੇ। ਰੇਬੀਜ਼ ਦਾ ਜਿਹੜਾ ਹੈਗਾ, ਉਹਦੇ ਨਾਲ ਅਜੇ ਵੀ ਪੰਜਾਬ ਦੇ ਵਿੱਚ ਪਿੱਛੇ ਜੇ ਪਠਾਨਕੋਟ ਵਿੱਚ ਇੱਕ ਮਾਂ ਤੇ ਧੀ ਨੂੰ ਰੇਬੀਜ਼ ਹੋਈ ਆ, ਹੁਣ ਸ਼ੰਭੂ ਦੇ ਨੇੜੇ ਇੱਕ ਬੰਦੇ ਨੂੰ ਹੋਰ ਰੇਬੀਜ਼ ਹੋਈ, ਉਹਦਾ ਇਲਾਜ ਕੋਈ ਨਹੀਂ। ਲੇਕਿਨ ਸਾਡੀ ਜਿਹੜੀ ਵੈਕਸੀਨ ਆ, ਅਸੀਂ ਸਾਰੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਸਾਰੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਰੇਬੀਜ਼ ਦਾ ਟੀਕਾ ਵੀ ਉਪਲਬਧ ਕਰਾ ਦਿੱਤਾ ਜੀ ਤੇ ਉੱਥੇ ਡੈਂਗੀ ਦਾ ਟੈਸਟ ਵੀ ਹੋਣ ਲੱਗ ਗਿਆ। ਟੈਸਟ ਵਧਾ ਦਿੱਤੇ ਸੀ, ਅਠੱਤੀ ਤੋਂ ਵਧਾ ਕੇ ਸੰਤਾਲੀ ਕਰਤੇ। ਪ੍ਰੈਗਨੈਂਸੀ ਦਾ, ਈਵਨ ਕਾਲੇ ਪੀਲੀਏ ਦਾ ਟੈਸਟ ਉੱਥੇ ਹੁੰਦਾ ਜੀ। ਦਵਾਈਆਂ ਅੱਸੀ ਹੁੰਦੀਆਂ ਸੀ, ਵਧਾ ਕੇ ਇੱਕ ਸੌ ਸੱਤ ਕਰਤੀਆਂ, ਜਿਵੇਂ ਜਿਵੇਂ ਸਾਨੂੰ ਫੀਡਬੈਕ ਆਉਂਦੀ ਆ। ਸੋ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਜਿਹੜੀ ਦਵਾਈ ਆ ਉਹ ਹਰ ਘਰ ਤੱਕ ਪਹੁੰਚੇ। ਜਿਵੇਂ ਹਰ ਕਿਸਾਨ ਤੱਕ, ਹਰ ਖੇਤ ਤੱਕ ਪਾਣੀ ਪਹੁੰਚਾਇਆ, ਹਰ ਘਰ ਤੱਕ ਅਸੀਂ ਦਵਾਈ ਪਹੁੰਚਾ ਰਹੇ ਹਾਂ। ਤੇ ਇਹ ਤਿੰਨ ਕਰੋੜ ਸੱਤਰ ਲੱਖ ਦੇ ਕਰੀਬ ਜਿਹੜੇ ਲੋਕਾਂ ਨੇ ਇੰਨੀ ਵਾਰ ਦਵਾਈ ਲਈ ਆ, ਉਹਦੇ ਚੋਂ ਇੱਕ ਕਰੋੜ ਤੀਹ ਲੱਖ, ਤੁਸੀਂ ਕਹਿ ਲਓ ਵੀ ਹਰ ਦੂਜੇ ਤੀਜੇ ਪੰਜਾਬੀ ਇੱਕ ਵਾਰੀ ਮੁਹੱਲਾ ਕਲੀਨਿਕ ਵਿੱਚ ਬਹੁਤ ਗਿਆ, ਆਮ ਆਦਮੀ ਕਲੀਨਿਕ ਵਿੱਚ ਜ਼ਰੂਰ ਗਿਆ, ਜਿਹੜੀ ਕਿ ਬਹੁਤ ਅੱਛੀ ਗੱਲ ਹੈ। ਸੋ ਤੁਹਾਡੇ ਘਰ ਦੇ ਨੇੜੇ ਉਹ ਹੈ ਜੀ ਤੁਹਾਡਾ, ਬਾਕੀ ਤੁਹਾਡਾ ਜ਼ਿਲ੍ਹਾ ਹਸਪਤਾਲ ਹੈ। ਹੁਣ ਮੈਂ ਇਸ ਤੋਂ ਬਾਅਦ ਉੱਥੇ ਜਾਵਾਂਗਾ। ਉੱਥੇ ਇੱਕ ਇਸ਼ੂ ਆਇਆ ਸੀਗਾ ਜੋ ਪ੍ਰੈਸ ਨੇ ਹਾਈਲਾਈਟ ਕੀਤਾ ਸੀਗਾ, ਉਹਦੇ ਬਾਰੇ ਮੈਂ ਇਨਕੁਆਇਰੀ ਕਰ ਲਈ ਹੈ, ਮੈਂ ਉਹਦੇ ਬਾਰੇ ਤੁਹਾਨੂੰ ਉੱਥੇ ਜਾ ਕੇ ਗੱਲ। ਇਹਦੇ 'ਚ ਦੋ ਤਿੰਨ ਇਸ਼ੂ ਹੈਗੇ ਆ ਜੀ। ਇੱਕ ਤਾਂ ਜਿਹੜਾ ਲੈਗੇਸੀ ਇਸ਼ੂ ਆ ਕਿ ਜਿਹੜੇ ਪਿਛਲੇ ਪੱਚੀ ਤੀਹ ਸਾਲ ਸੀਗਾ, ਉਹਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਅਨਪਲੈਨਡ ਅਰਬਨਾਈਜੇਸ਼ਨ, ਇਲੀਗਲ ਕਾਲੋਨੀਜ਼, ਮਤਲਬ ਹਜ਼ਾਰਾਂ ਦੀ ਗਿਣਤੀ ਚ, ਮਤਲਬ ਸੈਂਕੜੇ ਨਹੀਂ, ਦਰਜਨਾਂ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਕਲੋਨੀਆਂ ਜਿਹੜੀਆਂ ਉਹਨਾਂ ਨੇ ਬਣਾਈਆਂ, ਜਿਹਦੇ ਵਿੱਚ ਨਾ ਉਹਨਾਂ ਨੇ ਕੋਈ ਜਿਹੜੇ ਕਾਮਨ ਯੂਜ਼ ਦੀ ਨਾ ਪ੍ਰੋਪਰ ਸੜਕਾਂ ਹੈਗੀਆਂ, ਨਾ ਉੱਥੇ ਉਹਨਾਂ ਨੇ ਜਿਹੜੀ ਜਿਹੜਾ ਕੋਲੋਨਾਈਜ਼ਰ ਹੁੰਦਾ, ਉਹਨੇ ਜਦੋਂ ਕਾਲੋਨੀ ਡਿਵੈਲਪ ਕਰਨੀ ਆ, ਉਹਨੇ ਸਾਰਾ ਜਿਹੜਾ ਬਿਜਲੀ ਦਾ ਇਨਫਰਾਸਟ੍ਰਕਚਰ, ਰੋਡ ਇਨਫਰਾਸਟ੍ਰਕਚਰ, ਸੀਵਰੇਜ, ਇਹ ਸਾਰੀਆਂ ਬੁਨਿਆਦੀ ਸਹੂਲਤਾਂ ਦੇ ਕੇ ਫਿਰ ਉਹਨੇ ਲੋਕਲ ਬਾਡੀਜ਼ ਨੂੰ ਹੈਂਡਓਵਰ ਕਰਨੀ ਹੁੰਦੀ ਆ ਤੇ ਉਹ ਅ, ਉਹਨਾਂ ਨੇ ਉਸ ਤਰ੍ਹਾਂ ਨਹੀਂ ਕੀਤਾ। ਹੁਣ ਅਸੀਂ ਜਿਹੜਾ ਅੱਗੇ ਤੋਂ ਅਸੀਂ ਜਿਹੜੇ ਨੋਰਮਸ ਲੈ ਕੇ ਆਏ ਆ, ਸਾਡੀ ਸਰਕਾਰ ਜਿਹੜੇ ਰਿਫਾਰਮਸ ਹੈ, ਹੁਣ ਜਿਹੜਾ ਪਿਛਲਾ ਲੈਗੇਸੀ ਇਸ਼ੂ ਆ, ਇਹਨਾਂ ਦੇ ਵਿੱਚ ਅਸੀਂ ਪਹਿਲਾਂ ਸੀਵਰੇਜ ਪਾਵਾਂਗੇ, ਫਿਰ ਉਹਨਾਂ ਦੀਆਂ ਸੜਕਾਂ ਬਣਾਵਾਂਗੇ ਔਰ ਬਾਕੀ ਸਾਰੀਆਂ ਉਹਨਾਂ ਨੂੰ ਸੁਵਿਧਾਵਾਂ ਦੇਵਾਂਗੇ, ਮਾਡਰਨ ਸੁਵਿਧਾਵਾਂ ਦੇਵਾਂਗੇ, ਕਿਉਂਕਿ ਜਿਹੜੇ ਅ, ਬਿਲਕੁਲ ਲੈ ਰਹੇ ਆ ਜੀ, ਜਿੱਥੇ ਜੇ ਅਸੀਂ ਉਹ ਟਰੇਸ ਕਰ ਰਹੇ ਆ ਉਹਨਾਂ ਨੂੰ। ਜਿਹੜਾ ਕਲੋਨੀ ਵਾਲਾ ਕਹਿੰਦਾ ਜੀ ਮੈਂ ਤਾਂ ਇਹਨੂੰ ਲਿਆ, ਉਹ ਕਹਿੰਦਾ ਮੈਂ ਉਹ ਤੋਂ ਲਿਆ, ਉਹ ਚਾਰ ਚਾਰ ਜਗ੍ਹਾ ਤੇ ਪਲਾਟ ਵਿਕ ਚੁੱਕੇ ਹੁੰਦੇ ਆ। ਸਾਨੂੰ ਬਹੁਤ ਜਗ੍ਹਾ ਤੇ ਕੀਤਾ ਜੀ ਅਸੀਂ, ਕੋਲੋਨਾਈਜ਼ਰ ਦੇ ਉੱਤੇ ਐਕਸ਼ਨ ਹੋਇਆ, ਬਹੁਤ ਜਗ੍ਹਾ ਤੇ ਹੋਇਆ ਔਰ ਮੀਡੀਆ ਦੇ ਵਿੱਚ ਰਿਪੋਰਟ ਵੀ ਹੋਇਆ। ਔਰ ਮੈਂ ਪਟਿਆਲੇ ਦੇ ਵਿੱਚ ਖੁਦ ਕਰਾਇਆ, ਉਹਨਾਂ ਨੂੰ ਕਿਹਾ ਵੀ ਤੁਸੀਂ ਡਿਵੈਲਪ ਕਰੋ। ਉਹਨਾਂ ਨੂੰ ਉਹਨਾਂ ਨੂੰ ਅਸੀਂ ਬਲੈਕ ਲਿਸਟ ਵੀ ਕਰ ਰਹੇ ਹਾਂ, ਉਹਨਾਂ ਤੇ ਕੇਸ ਵੀ ਹੋਣਗੇ, ਸਾਰਾ ਕੁਝ ਹੋਣਗੇ, ਉਹਨਾਂ ਤੋਂ ਸਾਰੀਆਂ ਸੁਵਿਧਾਵਾਂ ਲੈ ਕੇ ਲੋਕਾਂ ਨੂੰ ਦੇਵਾਂਗੇ। ਤੇ ਆਪਣਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਦੋਂ ਆਪਾਂ ਕਾਲੋਨੀ ਕਰਨੀ ਆ, ਉਹ ਆਪਾਂ ਦੇਖ ਲਈਏ ਵੀ ਘੱਟੋ ਘੱਟ ਉਹ ਰੇਰਾ ਜਾਂ ਪੁੱਡਾ ਅਪਰੂਵਡ ਹੋਣੀ ਚਾਹੀਦੀ ਆ ਤੇ ਉਹਦੇ ਵਿੱਚ ਕੋਈ ਜਿਹੜੇ ਸਾਡੇ ਨੋਰਮਸ ਆ ਲਾਗੂ ਹੁੰਦੇ ਆ। ਤੇ ਕਈ ਵਾਰੀ ਤਾਂ ਇਹ ਹੁੰਦਾ ਕਿ ਜਦੋਂ ਅ, ਮਤਲਬ ਇਲੈਕਸ਼ਨ ਟਾਈਮ ਆਉਂਦਾ ਜਾਂ ਕੁਝ ਪਹਿਲਾਂ ਇੱਦਾਂ ਹੀ ਸੀਗਾ, ਅਸੀਂ ਤਾਂ ਇਸ ਤਰ੍ਹਾਂ ਅਲਾਉ ਨਹੀਂ ਕਰਦੇ ਆ।
ਸਾਡੀ ਜਿਹੜੀ ਸਰਕਾਰ ਹੈ, ਇਹ ਪਹਿਲੀ ਵਾਰੀ ਹੈ ਜਿਹੜੀ ਇੱਕ ਮਤਲਬ ਜਿਨ੍ਹਾਂ ਨੇ ਇਲੀਗਲ ਕਾਲੋਨੀ ਜਿਹੜੀਆਂ ਪੁਰਾਣੀਆਂ, ਉਹਨਾਂ ਨੂੰ ਵੀ ਠੀਕ ਕਰ ਰਹੇ ਆ ਔਰ ਅੱਗੇ ਤੋਂ ਇਲੀਗਲ ਕਾਲੋਨੀਜ਼ ਨਾ ਹੋਣ, ਉਹਦੇ ਵਾਸਤੇ ਲਾਅ ਵੀ ਲੈ ਕੇ ਆਏ ਆ, ਉਹਨੂੰ ਅਸੀਂ ਇੰਪਲੀਮੈਂਟ ਵੀ ਕਰ ਰਹੇ ਆ। ਬਿਲਕੁਲ ਜਿਹੜੇ ਸ਼ਹਿ- ਜਿਹੜੇ ਸ਼ਹਿਰੀ ਆ, they deserve a better deal ਤੇ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ। ਵੈਸੇ ਵੀ ਅਸੀਂ ਚਾਹੇ ਬਿਜਲੀ ਹੈ, ਪਾਣੀ ਹੈ ਔਰ ਸੜਕ ਹੈ, ਜਿਹੜਾ ਤੁਹਾਡਾ ਸੀਵਰੇਜ ਹੈ, ਇਹ ਸਾਰੇ ਜਿਹੜੀਆਂ ਸਾਰੀਆਂ ਜਿਹੜੀਆਂ ਜਨਤਕ ਸੁਵਿਧਾਵਾਂ ਹੈਗੀਆਂ, ਇਹ ਸਾਰਿਆਂ ਤੱਕ ਪਹੁੰਚਾਵਾਂਗੇ ਜੀ। ਇਹ ਕੰਮ ਚੱਲ ਰਿਹਾ ਹੈਗਾ, ਫੇਜ਼ਡ ਮੈਨਰ ਦੇ ਵਿੱਚ ਚੱਲ ਰਿਹਾ ਹੈਗਾ। ਤੁਹਾਡੇ ਵੀ ਜ਼ਰੂਰ ਪਹੁੰਚੇਗਾ ਇਹ, ਤੁਹਾਡੀ ਵੀ ਸੜਕ ਬਣਾਵਾਂਗੇ, ਤੁਹਾਨੂੰ ਵੀ ਸੀਵਰੇਜ ਦਾ ਵਧੀਆ ਲਾਭ ਦੇਵਾਂਗੇ ਔਰ ਸਟਰੀਟ ਲਾਈਟਾਂ ਸਾਰਾ ਕੁਝ ਦੇਵਾਂਗੇ ਬਿਲਕੁਲ।